ਹਾਏ ਹਾਏ ਵੇ, ਮੇਰੀ ਭੈਣ ਸਵੇਰੇ ਗੱਲਾਂ ਕਰਦੀ ਸੀ, ਹਾਏ ਆਂਦੀ ਸੀ ਮੈਂ ਸਵੇਰੇ ਤੇਰੇ ਕੋਲ ਆਉਂਗੀ। ਹਾਏ ਹਾਏ ਨੀ ਭੈਣ, ਉੱਠ ਕੇ ਬਹਿ ਜਾ ਨੀ।
ਮੈਨੂੰ ਸਾਹਿਬ ਤੇ ਹਰਲੀਨ, ਤੁਸੀਂ ਮੇਰੇ ਪੁੱਤ ਦੋਵੇਂ ਹੀ, ਮੈਨੂੰ ਮਾਫ ਕਰ ਦਿਓ ਯਾਰ। ਮੈਂ ਬਹੁਤ ਕੋਸ਼ਿਸ਼ ਕੀਤੀ, ਤੁਹਾਡੇ ਮਾਂ ਦੀਆਂ ਤਰਲੇ ਪਾਉਣ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਨਹੀਂ ਇਹਨੇ ਗੱਲ ਕਰਾਈ। ਮੈਂ
Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਚੀਆ। ਬੀਤੇ ਕੱਲ SultanPurLodhi ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਦਰਅਸਲ ਨੌਜਵਾਨ ਦੇ ਵੱਲੋਂ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਮੁੜ ਕੇ ਇਹ ਨੌਜਵਾਨ ਫਰਾਰ ਹੋ ਜਾਂਦਾ ਹੈ ਅਤੇ ਹੁਣ ਇਸ ਨੌਜਵਾਨ ਦੇ ਵੱਲੋਂ ਵੀ ਖੁਦਕੁਸ਼ੀ ਕਰ ਲਈ ਗਈ ਹੈ। ਸੱਸ ਦੇ ਕਤਲ ਦਾ ਕਾਰਨ ਜਾਣ ਕੇ ਹਰ ਕੋਈ ਹੈਰਾਨ ਸੀ ਤੇ ਸ਼ਾਇਦ ਹੁਣ ਜੋ ਕਹਾਣੀ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਜ਼ਰੂਰ ਹੋਵੋਗੇ। ਦਰਅਸਲ ਇਸ ਨੌਜਵਾਨ ਦੇ ਵੱਲੋਂ ਆਪਣੀ ਸੱਸ ਦਾ ਕਤਲ ਕਰਕੇ ਖੁਦ ਵੀ ਖੁਦਕੁਸ਼ੀ ਜਿਹੜੀ ਹੈ ਉਹ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਤਨੀ ਤੇ ਬੱਚੇ America ਪਹੁੰਚ ਗਏ ਸਨ, ਪਰ ਪਤੀ ਡਿਪੋਰਟ ਹੋ ਗਿਆ। ਜ਼ਮੀਨ ਜਾਇਦਾਦ ਸਭ ਵੇਚ ਕੇ America ਸੈਟਲ ਹੋਣ ਦਾ ਸੁਪਨਾ ਖਾਕ ਹੋਣ ਦੇ ਨਾਲ-ਨਾਲ ਬੱਚਿਆਂ ਨੂੰ ਦੁਬਾਰਾ ਨਾ ਦੇਖ ਪਾਉਣ ਦੀ ਨਾਉਮੀਦੀ ਨੇ SultanPurLodhi ਦੇ ਪਿੰਡ ਸਰਾਏ ਜੱਟਾ ਦੇ ਬਲਵਿੰਦਰ ਸਿੰਘ ਨੂੰ ਇਸ ਕਦਰ ਤੋੜ ਦਿੱਤਾ ਕਿ ਉਸਨੇ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਹੀ ਮੁਨਾਸਿਬ ਸਮਝਿਆ। ਵੀਰਵਾਰ ਸ਼ਾਮ ਨੂੰ ਬਲਵਿੰਦਰ ਦੀ ਇੱਕ ਵੀਡੀਓ ਤੇ ਆਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਹ ਬੱਚਿਆਂ ਦੀ ਚਾਹਤ ਤੇ ਦੂਰੀ ਦੇ ਲਈ ਤੜਫਦਾ ਨਜ਼ਰ ਆਉਂਦਾ ਹੈ ਤੇ ਕਹਿੰਦਾ ਹੈ ਕਿ ਬਹੁਤ ਉਮੀਦਾਂ ਸਨ, ਪਰ ਉਸ ਦੀ ਪਤਨੀ ਨਾ ਗੱਲ ਕਰਦੀ ਤੇ ਨਾ ਹੀ ਬੱਚਿਆਂ ਦੇ ਨਾਲ ਗੱਲ ਕਰਵਾਉਂਦੀ ਸੀ। ਤੁਹਾਡੇ ਨਾਲ ਜਿੰਨੀ ਜ਼ਿੰਦਗੀ ਜੀ ਲਈ ਬਹੁਤ ਵਧੀਆ ਸੀ, ਪਰ ਹੁਣ ਮੈਂ ਸਭ ਕੁਝ ਖਤਮ ਕਰਨ ਜਾ ਰਿਹਾ। ਇਹ ਬੋਲ ਸੀ ਬਲਵਿੰਦਰ ਸਿੰਘ ਦੇ। ਜਿਵੇਂ ਹੀ ਬਲਵਿੰਦਰ ਸਿੰਘ ਦੀ ਇਹ ਆਡੀਓ ਤੇ ਵੀਡੀਓ ਵਾਇਰਲ ਹੁੰਦੀ ਹੈ ਤਾਂ ਪੁਲਿਸ ਉਸ ਦੀ ਭਾਲ ਦੇ ਵਿੱਚ ਜੁਟ ਜਾਂਦੀ ਹੈ ਤੇ ਉਸ ਦੇ ਮੋਬਾਈਲ ਦੀ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ ਤਾਂ ਲੋਕੇਸ਼ਨ ਪੁੱਡਾ ਕਲੋਨੀ SultanPurLodhi ਦੀ ਆਉਂਦੀ ਹੈ, ਜਿੱਥੇ ਬਲਵਿੰਦਰ ਦਾ ਸਹੁਰੇ ਘਰ ਹੈ।
ਪੁਲਿਸ ਉੱਥੇ ਪਹੁੰਚਦੀ ਹੈ ਤਾਂ ਬਲਵਿੰਦਰ ਦੀ ਸੱਸ ਦੀ ਲਾਸ਼ ਮਿਲਦੀ ਹੈ, ਲੇਕਿਨ ਬਲਵਿੰਦਰ ਉੱਥੋਂ ਗਾਇਬ ਹੁੰਦਾ ਹੈ। ਪੁਲਿਸ ਸੱਸ ਦੇ ਕਤਲ ਦੇ ਲਈ ਲਗਾਤਾਰ ਉਸ ਦੀ ਭਾਲ ਕਰ ਰਹੀ ਸੀ। ਬਲਵਿੰਦਰ ਦੇ ਘਰ ਦੀ ਤਲਾਸ਼ੀ ਕੀਤੀ ਗਈ ਤਾਂ ਘਰ ਦੇ ਵਿੱਚ ਮਿਲੀਆਂ ਕੁਝ ਜ਼ਹਿਰੀਲੀਆਂ ਗੋਲੀਆਂ ਤੇ ਹੋਰ ਵਸਤੂਆਂ ਮਿਲੀਆਂ ਅਤੇ ਜਿਸ ਬੈੱਡ ਤੇ ਉਹ ਸੌਂਦਾ ਸੀ, ਉਸ ਤੋਂ ਬੱਚਿਆਂ ਦੀਆਂ ਤਸਵੀਰਾਂ ਜਿਹੜੀਆਂ ਸਨ ਉਹ ਪਈਆਂ ਹੋਈਆਂ ਸਨ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਸੀ। ਬਲਵਿੰਦਰ ਦੀ ਭਾਲ ਅਜੇ ਵੀ ਜਾਰੀ ਸੀ। ਸੱਸ ਦੇ ਕਤਲ ਨੂੰ 24 ਘੰਟੇ ਦੇ ਕਰੀਬ ਹੋ ਚੁੱਕੇ ਸਨ ਤਾਂ ਕੁਝ ਦੂਰੀ ਤੇ ਪੈਂਦੇ ਪਿੰਡ ਕਾਨਾ ਮਿੱਠੜਾ ਤੋਂ ਸੂਚਨਾ ਮਿਲਦੀ ਹੈ ਕਿ ਉਸ ਵੱਲੋਂ ਵੀ ਜ਼ਹਿਰੀਲੀ ਵਸਤੂ ਨਿਗਲੀ ਗਈ ਹੈ। ਪੁਲਿਸ ਉਸ ਨੂੰ ਹਸਪਤਾਲ ਪਹੁੰਚਾਉਂਦੀ ਹੈ, ਜਿੱਥੇ ਡਾਕਟਰ ਬਲਵਿੰਦਰ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮੁਤਾਬਕ ਸ਼ਨਾਖਤ ਕੀਤੀ ਗਈ ਤੇ ਪਾਇਆ ਗਿਆ ਕਿ ਇਹ ਉਹੀ ਆਰੋਪੀ ਹੈ ਜੋ ਕੱਲ੍ਹ ਦੇ ਪੁੱਡਾ ਕਲੋਨੀ ਵਿੱਚ ਹੋਏ ਕਤਲ ਦੇ ਵਿੱਚ ਲੋੜੀਂਦਾ ਸੀ ਅਤੇ ਇਸ ਦੀ ਵਾਇਰਲ ਵੀਡੀਓ ਤੇ ਆਡੀਓ ਨੂੰ ਜਾਂਚ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ ਤੇ ਫੋਰੈਂਸਿਕ ਲੈਬ ਵਿੱਚ ਭੇਜ ਇਸ ਦੀ ਪ੍ਰਮਾਣਿਤ ਚੈੱਕ ਜਿਹੜੀ ਹੈ ਉਹ ਕਰਵਾਈ ਜਾਵੇਗੀ। ਪਰ ਸਵਾਲ ਹੁਣ ਇਹ ਖੜਾ ਹੁੰਦਾ ਹੈ ਕਿ ਜੋ ਆਰੋਪ ਉਹ ਵੀਡੀਓ ਤੇ ਆਡੀਓ ਬਣਾਉਂਦੇ ਆਪਣੀ ਪਤਨੀ ਤੇ ਲਗਾ ਰਿਹਾ ਹੈ, ਉਹਨਾਂ ਮੁਤਾਬਕ ਪੁਲਿਸ ਅੱਗੇ ਕਾਰਵਾਈ ਕੀ ਕਰੇਗੀ? ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ, ਪਤਨੀ ਤੇ ਬੱਚਿਆਂ ਦਾ ਵਿਛੋੜਾ ਨਾ ਸਹਾਰ ਸਕਿਆ ਇਹ ਨੌਜਵਾਨ ਅਤੇ ਇਸ ਦੇ ਵੱਲੋਂ ਪਹਿਲਾਂ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਖੁਦ ਵੀ ਖੁਦਕੁਸ਼ੀ ਕਰ ਲਈ ਜਾਂਦੀ ਹੈ। ਵੀਡੀਓ ਤੇ ਆਡੀਓ ਵੀ ਵਾਇਰਲ ਹੁੰਦੀ ਹੈ ਅਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕਿੱਥੋਂ ਤੱਕ ਪਹੁੰਚ ਕਰਦੀ ਹੈ ਅਤੇ ਕੀ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਦੀ ਹੈ।
ਅੱਜ ਮੈਂ ਸੁਸਾਈਡ ਕਰ ਲੈਣ ਲੱਗਾ ਉਹਦੀ ਘਰ ਵਾਲੀ ਤੋਂ ਦੁਖੀ ਹੋ ਕੇ। ਮੇਰੀ ਜ਼ਿੰਦਗੀ 'ਚ ਕੁਝ ਨਹੀਂ ਰਿਹਾ, America ਜਾ ਕੇ ਬਦਲ ਗਈ ਆ। ਮੈਂ ਮਰ ਚੱਲਿਆ, ਬਸ 5-10 ਮਿੰਟ ਦੀ ਗੇਮ ਰਹਿ ਗਈ ਆ। ਰਾਜਵਿੰਦਰ, ਤੂੰ ਖੁਸ਼ ਹੋ ਜਾ ਯਾਰ, ਤੂੰ ਹੀ ਸਾਰਾ ਕੁਝ ਕਰਾਇਆ, ਮੇਰਾ ਘਰ ਉਜਾੜਤਾ।
ਫਿਲਹਾਲ ਦੇ ਲਈ ਤੁਸੀਂ ਬਣੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.